ਸਾਡੇ ਜੀ ਪਤੰਦਰ ਦਾ ਫੋੜਾ ਹੋ ਗਿਆ ਬਵਾਸੀਰ ਤੋਂ, ਉਹਦਾ ਕਰਕੇ ਬਹੁਤ ਮੁਸ਼ਕਲ ਝੱਲਣੀ ਪਈ। ਤਿੰਨ ਚਾਰ ਸਾਲ ਬਹੁਤ ਮੁਸ਼ਕਲ, ਪਰੇਸ਼ਾਨੀ ਬਹੁਤ ਆਈ। ਨਹੀਂ ਤਾਂ ਇਸ ਤਰ੍ਹਾਂ ਤੇ ਪਰੇਸ਼ਾਨੀ ਡਾਕਟਰਾਂ ਦੇ ਉੱਜੜੀ ਦਾ ਸੀ, ਪੱਲੇ ਕੱਖ ਵੀ ਨਹੀਂ ਪੈਂਦਾ। ਕਰਜ਼ਾਈ ਕਰਤਾ ਡਾਕਟਰਾਂ ਨੇ। ਅਸੀਂ ਬੜਾ ਹੱਥ ਘੁੱਟ ਘੁੱਟ ਕੇ ਟੈਸਟ ਕਰਵਾਉਣੇ ਚਾਰ ਪੰਜ ਹਜ਼ਾਰ ਰੁਪਈਏ ਦੇ। ਜਦੋਂ ਟੈਕਸ ਆਪਰੇਸ਼ਨ ਦੀ ਵਾਰੀ ਆਉਣੀ ਤੇ ਡਾਕਟਰ ਨੇ ਜਵਾਬ ਦੇ ਦੇਣਾ, ਆਪਰੇਸ਼ਨ ਨਹੀਂ ਹੋਣਾ। ਸਾਨੂੰ ਢਾਈ ਸਾਲ ਹੋ ਗਏ ਜੀ ਤਿੰਨ, ਕੋਈ ਡਾਕਟਰ ਸਾਨੂੰ ਹੱਥ ਨਹੀਂ ਪਾਉਂਦਾ। ਆਹ ਗੁੱਡੀ ਮੇਰੀ ਵੱਡੀ ਹੈ, ਕਾਕਾ ਛੋਟਾ ਜੇ, ਦਸਵੀਂ ਚ ਪੜ੍ਹਦਾ, ਤੇ ਤਿੰਨ ਹਜ਼ਾਰ ਰੁਪਈਆ ਸਾਨੂੰ ਪੈਨਸ਼ਨ ਦਾ ਆਉਂਦਾ ਜੇ, ਤੇ ਢਾਈ ਤਿੰਨ ਹਜ਼ਾਰ ਰੁਪਈਆ ਇਹ ਸਕੂਲੋਂ ਲੈਂਦੀ, ਪ੍ਰਾਈਵੇਟ ਜਾਂਦੀ ਸਫਾਈ ਕਰ। ਇਹੋ ਸਾਧਨ ਸਾਡੇ ਕੋਲ ਚਾਰ ਪੰਜ ਹਜ਼ਾਰ ਰੁਪਈਆ ਮਹੀਨੇ ਦਾ, ਹੋਰ ਕੋਈ ਆਮਦਨ ਨਹੀਂ। ਤੇ ਫਿਰ ਮਹਾਰਾਜ ਨੇ ਸੰਜੋਗ khalsa ਏਡ ਨਾਲ ਸਾਡਾ ਕੀਤਾ, ਸਾਡਾ ਇਲਾਜ ਹੋ ਗਿਆ, ਵਧੀਆ ਹੋ ਗਿਆ, ਸਿਹਤ ਤੰਦਰੁਸਤ ਹੋ ਗਈ, ਇਲਾਜ ਹੋ ਗਿਆ, ਵਧੀਆ ਹੋ ਗਿਆ। ਹੁਣ ਅਸੀਂ ਆਪਣੀ ਮਿਹਨਤ ਕਰਨ ਕੇ ਖਾਣ ਜੋਗੇ ਹੋ ਜਾਵਾਂਗੇ। ਹਾਂਜੀ, ਹਸਪਤਾਲ 'ਚ ਬਹੁਤ ਕੇਅਰ ਸਾਡੀ ਹੋਈ, ਸਾਨੂੰ ਪੈਸਾ ਨਹੀਂ ਪੁੱਛਿਆ, ਤੰਗੀ ਨਹੀਂ ਦਿੱਤੀ ਡਾਕਟਰਾਂ ਨੇ, ਇਲਾਜ ਵਧੀਆ ਕੀਤਾ। ਪੁੱਛ ਗਿੱਛ ਰਾਤ ਵੀ ਦਿਨ ਵੀ ਕਰਦੇ ਰਹੇ ਆ, ਘੰਟੇ ਘੰਟੇ ਬਾਅਦ ਸਟਾਫ ਆਉਂਦਾ ਰਿਹਾ, ਕੋਈ ਮੁਸ਼ਕਲ ਪਾਪਾ ਜੀ ਦੱਸੋ। ਬਹੁਤ ਧੰਨਵਾਦ, ਅਸੀਂ khalsa ਏਡ ਦਾ ਬਹੁਤ ਧੰਨਵਾਦ ਕਰਦੇ ਹਾਂ ਜਿੰਨਾ ਸਾਡੀ ਬਾਂਹ ਫੜੀ, ਸਾਨੂੰ ਸਾਥ ਦਿੱਤਾ, ਦੁਨੀਆ ਦੇ ਨਾਲ ਲਾਇਆ। ਸਾਨੂੰ ਉਮੀਦ ਨਹੀਂ ਸੀ ਸਾਡਾ ਇਲਾਜ ਹੋ ਜਾਊਗਾ।